ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਤੀਜੇ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਦਾ ਛੰਤ ਆਰੰਭ ਹੋਏ। ਆਦ ਛੰਤ ਦੇ ਪਾਤਸ਼ਾਹ ਜੀ ਅੱਠਵੇਂ ਬੰਦ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਪਾਤਸ਼ਾਹ ਜੀ ਦੇ ਚਾਰ ਸੌ ਇਕਤਾਲੀ ਅਤੇ ਬਿਆਲੀ ਅੰਗ ਤੇ ਸ਼ਬਦ ਸੁਭਾਇਮਾਨ ਹਨ। ਆਓ ਸਤਿਗੁਰੂ ਜੀ ਸ਼ਬਦ ਦੀ ਰਮਤਾ ਕਰਦੇ ਹਨ ਜੀ। ਇੱਕ ਜੰਤ ਭਰਮ ਭੁੱਲੇ, ਤਿਨ ਸਹਿਜ ਸਹਿ ਆਪ ਭੁਲਾਏ। ਦੂਜੇ ਭਾਏ ਫਿਰੇ ਹਉਮੈ ਕਰਮ ਕਮਾਏ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਅੱਠਵਾਂ ਬੰਦ ਛੰਤ ਦਾ ਆਰੰਭ ਕਰਦੇ ਹਨ, ਜਿਹਦੇ ਵਿੱਚ ਸਾਨੂੰ ਜੀਵਾਂ ਨੂੰ ਮਹਾਰਾਜ ਜੀ ਉਪਦੇਸ਼ ਬਖਸ਼ਦੇ ਹਨ। ਇੱਕ ਜੰਤ ਭਰਮ ਭੁੱਲੇ, ਤਿਨ ਸਹਿ ਆਪ ਭੁਲਾਏ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਪਰਮੇਸ਼ਰ ਉਹ ਹਰ ਇੱਕ ਜੀਵ ਨੂੰ ਉਹਦੇ ਕਰਮਾਂ ਦੇ ਮੁਤਾਬਕ ਸੰਸਾਰ ਵਿੱਚ ਵਿਚਰਨ ਦਾ ਤੇ ਕਰਮਾਂ ਮੁਤਾਬਕ ਉਹ ਸੁੱਖ ਦੁੱਖ ਬਖਸ਼ਦਾ ਹੈ। ਉੱਥੇ ਕਰਮਾਂ ਦੇ ਨਾਲ ਹੀ ਉਹ ਪਰਮੇਸ਼ਰ ਦਾ ਮੇਲ ਹੁੰਦਾ ਹੈ। ਉਹ ਪਰਮਾਤਮਾ ਦੇ ਸਤਿਗੁਰਾਂ ਦੇ ਹਰੀ ਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਹੈ। ਇੱਕ ਜੰਤ ਭਰਮ ਭੁੱਲੇ, ਮਹਾਰਾਜ ਜੀ ਕਹਿੰਦੇ ਇੱਕ ਜੀਵ ਇੱਕ ਮਨੁੱਖ ਮਹਾਰਾਜ ਜੀ ਕਹਿੰਦੇ ਭਰਮ ਦੇ ਵਿੱਚ ਫਸੇ ਹੋਏ ਹਨ। ਭਰਮ ਦੇ ਵਿੱਚ ਭੁੱਲ ਕੇ ਜਿਹੜੇ ਜੀਵ ਕੁਰਾਹੇ ਪਏ ਰਹਿੰਦੇ ਹਨ, ਆਪਣਾ ਰਾਹ ਛੱਡ ਕੇ ਕੁਰਾਹੇ ਪੈ ਜਾਣਾ, ਤੇ ਮਹਾਰਾਜ ਜੀ ਕਹਿੰਦੇ ਉਹ ਵੀ ਮਾਲਕ ਦੇ ਹੁਕਮ ਦੇ ਵਿੱਚ ਹਨ।
ਇੱਕ ਜੀਵ ਮਹਾਰਾਜ ਜੀ ਕਹਿੰਦੇ ਭਰਮ ਦੇ ਵਿੱਚ ਫਸੇ ਹੋਏ, ਮਾਇਆ ਦੇ ਭਰਮ ਦੇ ਵਿੱਚ ਫਸ ਕੇ ਕੁਰਾਹੇ ਪੈ ਜਾਂਦੇ ਹਨ। ਤਿਨ ਸਹਿ ਆਪ ਭੁਲਾਏ। ਮਹਾਰਾਜ ਜੀ ਕਹਿੰਦੇ ਉਹ ਮਾਲਕ ਹਰੀ ਸਾਹੂਕਾਰ ਸ਼ਾਹ ਪਰਮੇਸ਼ਰ, ਉਹ ਵੀ ਉਹਦੇ ਹੁਕਮ ਦੇ ਨਾਲ ਹੀ ਕੁਰਾਹੇ ਪਏ ਹਨ। ਦੂਜੇ ਭਾਏ ਫਿਰੇ ਹਉਮੈ ਕਰਮ ਕਮਾਏ। ਤੇ ਮਹਾਰਾਜ ਜੀ ਕਹਿੰਦੇ ਐਸੇ ਜੀਵ ਦੂਜੇ ਭਾ ਦੇ ਵਿੱਚ ਮਾਇਆ ਦੇ ਮੋਹ ਵਿੱਚ ਤੁਰੇ ਫਿਰਦੇ ਹਨ ਸ੍ਰਿਸ਼ਟੀ ਦੇ ਵਿੱਚ। ਮਹਾਰਾਜ ਜੀ ਕਹਿੰਦੇ ਉਹ ਕੁਰਾਹੇ ਪਏ ਆਪਣਾ ਰਾਹ ਛੱਡ ਕੇ ਮਾਇਆ ਦੇ ਭਰਮ ਦੇ ਵਿੱਚ, ਭੁਲੇਖਿਆਂ ਦੇ ਵਿੱਚ ਜ਼ਿੰਦਗੀ ਦਾ ਸਮਾਂ ਗੁਜ਼ਾਰਦੇ ਹਨ। ਹਉਮੈ ਦੇ ਵਿੱਚ ਫਸੇ ਹੋਏ ਮਹਾਰਾਜ ਜੀ ਕਹਿੰਦੇ ਕਰਮ ਕਮਾਉਂਦੇ ਹਨ। ਤਿਨ ਸਹੈ ਆਪ ਭੁਲਾਏ ਉਹ ਮਾਰਗ ਪਾਏ, ਇਨ ਕਾ ਕਿਛ ਨਾ ਵਸਾਈ। ਮਹਾਰਾਜ ਜੀ ਕਹਿੰਦੇ ਉਹਨਾਂ ਵਿਚਾਰਿਆਂ ਦਾ ਕੀ ਦੋਸ਼ ਹੈ, ਵਸਾਹ ਹੈ, ਜੀਵਾਂ ਦਾ ਕੋਈ ਦੋਸ਼ ਨਹੀਂ ਹੈ। ਮਹਾਰਾਜ ਜੀ ਕਹਿੰਦੇ ਉਹ ਸਾਹ ਦੇ ਹੁਕਮ ਦੇ ਵਿੱਚ ਹੀ ਭਰਮ ਵਿੱਚ ਫਸੇ ਹਨ। ਤਿਨ ਸਾਹ ਆਪ ਭੁਲਾਏ, ਉਹਨਾਂ ਦੇ ਕਰਮਾਂ ਦੇ ਮੁਤਾਬਕ ਮਹਾਰਾਜ ਜੀ ਨੇ ਉਹਨਾਂ ਨੂੰ ਆਪ ਭੁਲਾਇਆ ਹੋਇਆ। ਮਹਾਰਾਜ ਜੀ ਕਹਿੰਦੇ ਉਹ ਸਾਹਾ ਨੇ, ਪਰਮੇਸ਼ਰ ਨੇ ਆਪ ਉਹਨਾਂ ਨੂੰ ਉਹ ਮਾਰਗ ਦੇ ਵਿੱਚ ਪਾਇਆ ਹੋਇਆ। ਇੱਕ ਹੁੰਦਾ ਮਾਰਗ, ਇੱਕ ਕੁਮਾਰਗ ਕਿਹਾ ਜਾਂਦਾ ਹੈ, ਰਸਤਾ, ਇੱਕ ਰਸਤੇ ਤੋਂ ਕੁਰਸਤੇ ਤੇ ਚੱਲਣਾ ਉਹਨੂੰ ਕੁਮਾਰਗ ਕਹਿੰਦੇ ਨੇ, ਮਾਰਗ ਛੱਡ ਕੇ ਕੁਮਾਰਗ ਤੇ ਪੈ ਜਾਣਾ। ਤੇ ਮਹਾਰਾਜ ਜੀ ਕਹਿੰਦੇ ਉਹ ਵੀ ਸਾਹਾ ਪਰਮੇਸ਼ਰ ਜਿਹੜਾ ਉਹਦੇ ਹੁਕਮ ਦੇ ਵਿੱਚ ਹੀ ਭਰਮ ਵਿੱਚ ਫਸੇ ਹਨ। ਮਹਾਰਾਜ ਜੀ ਬਚਨ ਕਰਦੇ ਹਨ, ਤਿਨ ਕਾ ਕਿਛ ਨਾ ਵਸਾਹੀ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਕੀ ਵਸਾਹ ਹੈ, ਭਾਵ ਕਿ ਉਹਨੇ ਦੇ ਉਹਨਾਂ ਦੇ ਕੀ ਵਸ ਹੈ। ਤਿਨ ਕੀ ਗਤ ਅਵਗਤ ਤੂੰ ਹੈ ਜਾਣੈ, ਜਿਨਹਿ ਰਚਨ ਰਚਾਈ। ਮਹਾਰਾਜ ਜੀ ਕਹਿੰਦੇ ਪਾਤਸ਼ਾਹ ਜੀ ਕਿ ਉਹਨਾਂ ਦੀ ਗਤ ਤੂੰ ਮਾਲਕਾ ਜਾਣਦਾ ਹੈ। ਸਾਹਾ ਤਿਨ ਕੀ ਗਤ ਅਵਗਤ, ਉਹਨਾਂ ਦੇ ਕਰਮਾਂ ਦੀ ਗਤ ਨੂੰ ਅਵਗਤ ਨੂੰ ਤੂੰ ਹੀ ਸਮਝ ਸਕਦਾ ਹੈ, ਜਿਹਦੇ ਕਰਕੇ ਉਹਨਾਂ ਨੂੰ ਤੂੰ ਕੁਰਾਹੇ ਪਾਇਆ ਹੋਇਆ। ਤਿਨ ਕੀ ਗਤ ਅਵਗਤ ਤੂੰ ਹੈ ਜਾਣੈ, ਉਹ ਮਾਲਕ ਹੀ ਜਾਣਦਾ ਹੈ ਨਾ ਸਾਡੇ ਕਰਮਾਂ ਦੀ ਗਤ ਨੂੰ, ਅਸੀਂ ਨਹੀਂ ਸਮਝ ਸਕਦੇ। ਤੇ ਪਾਤਸ਼ਾਹ ਭਗਤ ਜੀ ਬਚਨ ਵੀ ਕਰਦੇ ਹਨ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰਹੇ। ਤੇ ਮਹਾਰਾਜ ਵੀ ਕਹਿੰਦੇ ਨੇ, ਕਹਿੰਦੇ ਆਪਣੇ ਸਾਡੇ ਕਰਮਾਂ ਦੀ ਗਤ ਨੂੰ ਉਹ ਅਵਗਤ ਨੂੰ ਉਹੀ ਸਮਝਦਾ ਹੈ, ਜਿਹਦੇ ਕਾਰਨ ਸਾਨੂੰ ਉਹਨੇ ਕੁਰਾਹੇ ਪਾ ਦਿੱਤਾ, ਕਿਉਂਕਿ ਸਾਡੇ ਕਰਮਾਂ ਦੇ ਮੁਤਾਬਕ ਇਸ ਸ੍ਰਿਸ਼ਟੀ 'ਚ ਵਿਚਰਨਾ ਹੁੰਦਾ। ਉਹ ਜਾਣਦਾ ਸਭ ਕੁਛ, ਜਿਹਨੇ ਰਚਨ ਰਚਾਈ, ਜਿਹਨੇ ਰਚਨਾ ਸਾਰੀ ਵਿਧ ਰਚੀ ਹੈ। ਹੁਕਮ ਤੇਰਾ ਖਰਾ ਭਾਰਾ ਗੁਰਮੁਖ ਕਿਸੇ ਬੁਝਾਈ। ਤੇ ਮਹਾਰਾਜ ਜੀ ਕਹਿੰਦੇ ਭਾਈ ਉਹ ਮਾਲਕ ਦਾ ਹਰੀ ਦਾ ਹੁਕਮ ਖਰਾ ਭਾਰਾ ਹੈ, ਉਹ ਸਾਰਾ ਕੁਝ ਖਰਾ ਕਰਦਾ ਹੈ। ਸਾਨੂੰ ਹੀ ਲੱਗਦਾ ਕਿ ਉਹ ਗਲਤ ਕਰਦਾ, ਸਾਨੂੰ ਜਾਪਦਾ ਅਸੀਂ ਭਰਮ ਵਿੱਚ ਫਸ ਜਾਂਦੇ ਹਾਂ, ਤੇ ਜਦੋਂ ਕੋਈ ਦੁੱਖ ਲੱਗਦਾ ਅਸੀਂ ਕਹਿੰਦੇ ਹਾਂ ਉਹ ਗਲਤ ਕਰ ਰਿਹਾ ਮਾਲਕ, ਉਹ ਪਰਮਾਤਮਾ, ਉਹ ਰੱਬ ਨੂੰ ਦੋਸ਼ ਦਿੰਦੇ ਹਾਂ ਕਿ ਉਹ ਗਲਤ ਕਰ ਰਿਹਾ, ਉਹ ਇਹਨੂੰ ਉਹਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਪਰ ਮਾਲਕ ਖਰਾ ਭਾਰਾ ਏ, ਉਹ ਸਾਡੇ ਕਰਮਾਂ ਦੇ ਮੁਤਾਬਕ ਚੱਲਦਾ, ਉਹ ਕਿਸੇ ਨਾਲ ਕਦੀ ਗਲਤ ਨਹੀਂ ਕਰਦਾ। ਅਸੀਂ ਪਿੱਛੇ ਕਰਮ ਹੀ ਗਲਤ ਕੀਤੇ ਹਨ ਜਿਹਦੀ ਸਾਨੂੰ ਦੁੱਖ ਭੋਗਣਾ ਪੈਂਦਾ ਜੀ ਨਾਮ ਨਹੀਂ ਜਪਦੇ। ਇਹ ਮਹਾਰਾਜ ਜੀ ਤਾਂ ਸਾਰੇ ਕਰਮਾਂ ਦੇ ਮੁਤਾਬਕ ਇਸ ਸੰਸਾਰ ਦੀ ਰਚਨਾ ਰਚੀ ਹੋਈ ਹੈ, ਉਹਦੇ ਮੁਤਾਬਕ ਹੀ ਉਹ ਸਾਰਿਆਂ ਨੂੰ ਦੁੱਖ ਸੁੱਖ ਬਖਸ਼ਦਾ ਹੈ। ਪਿਆਰਿਓ, ਜੇ ਇਸ ਸੰਸਾਰ ਦੇ ਵਿੱਚ ਵਿਚਰਦਿਆਂ ਧਰਮ ਦਾ ਰਸਤਾ ਅਪਣਾਉਂਦੇ ਹਾਂ ਤੇ ਉਹ ਸਾਡੇ ਕਰਮਾਂ ਨੂੰ ਬਖਸ਼ਦਾ, ਉਹ ਕਰਮਾਂ ਦਾ ਲੇਖਾ ਜੋਖਾ ਖਤਮ ਕਰਦਾ। ਹੁਕਮ ਤੇਰਾ ਖਰਾ ਭਾਰਾ ਗੁਰਮੁਖ ਕਿਸੇ ਬੁਝਾਈ। ਕੋਈ ਵਿਰਲਾ ਮਹਾਰਾਜ ਜੀ ਕਹਿੰਦਾ ਜਿਹਨੂੰ ਗੁਰੂ ਦੀ ਮੱਤ ਹੈ, ਪਾਤਸ਼ਾਹ ਜੀ ਕਹਿੰਦੇ ਉਹੀ ਇਹ ਬਿੱਧ ਨੂੰ ਮਹਾਰਾਜ ਜੀ ਕਹਿੰਦੇ ਬੁੱਝ ਸਕਦਾ, ਉਹੀ ਜਾਣ ਸਕਦਾ, ਉਹ ਫਿਰ ਸਵਾਲ ਨਹੀਂ ਕਰਦਾ। ਸਾਡਾ ਸਵਾਲ ਹੋ ਜਾਂਦਾ ਨਾ, ਉਹ ਗੁਰਮੁਖ ਸਵਾਲ ਨਹੀਂ ਕਰਦੇ ਸੱਚੇ ਗੁਰੂ ਅੱਗੇ, ਉਹਨਾਂ ਨੂੰ ਪਤਾ ਉਹਦੀ ਰਜ਼ਾ ਦਾ, ਉਹ ਰਜ਼ਾ ਵਿੱਚ ਰਹਿਣਾ, ਭਾਣੇ ਵਿੱਚ ਰਹਿਣਾ ਸਿੱਖ ਲੈਂਦੇ ਹਨ ਕਿ ਜੋ ਕਰਦਾ ਠੀਕ ਕਰਦਾ, ਅਸੀਂ ਗਲਤ ਹੋ ਸਕਦੇ ਹਾਂ, ਉਹ ਮਾਲਕ ਦੁਨੀਆ ਦਾ ਨਹੀਂ ਗਲਤ ਹੋ ਸਕਦਾ, ਇਹ ਵਿਸ਼ਵਾਸ ਹੁੰਦਾ। ਉਹ ਗੁਰਮੁਖ ਕਿਸੇ ਬੁਝਾਈ, ਕੋਈ ਵਿਰਲਾ ਗੁਰਮੁਖ ਮਹਾਰਾਜ ਜੀ ਕਹਿੰਦੇ ਵਿਧ ਨੂੰ ਜਾਣ ਪਾਉਂਦਾ। ਇਉਂ ਕਹੇ ਨਾਨਕ ਕਿਆ ਜੰਤ ਵਿਚਾਰੇ ਜਾਂ ਤੁਧ ਭਰਮ ਭੁਲਾਈ। ਮਹਾਰਾਜ ਜੀ ਬਚਨ ਕਰਦੇ ਨੇ ਅਖੀਰਲੀ ਤੁਕ ਵਿੱਚ, ਜਨ ਕਹੇ ਨਾਨਕ, ਮੈਂ ਨਾਨਕ ਕਹਿਣਾ ਕਰਦਾ ਹਾਂ, ਇਹ ਜੰਤ ਵਿਚਾਰਿਆਂ ਦੇ ਕੀ ਵੱਸ ਵਿੱਚ ਹੈ, ਕੀ ਜੰਤ ਵਿਚਾਰੇ ਜਾਂ ਤੁਧ ਆਪ ਭਲਾਈ। ਮਹਾਰਾਜ ਜੀ ਕਹਿੰਦੇ ਜੀਵਾਂ ਦੇ ਹੱਕ ਦੇ ਵਿੱਚ, ਹੱਥ ਵਿੱਚ ਕੁਝ ਵੀ ਨਹੀਂ ਆ, ਉਹ ਭਰਮ ਭੁਲੇਖਾ ਵੀ ਉਹ ਮਾਲਕ ਪੈਦਾ ਕਰ ਦਿੰਦਾ। ਜਦੋਂ ਸਾਡੇ ਕਰਮ ਮਾੜੇ ਹੁੰਦੇ ਹਨ ਤਾਂ ਉਹਨਾਂ ਮੁਤਾਬਕ ਉਹ ਭਰਮ ਵਿੱਚ ਪਾ ਦਿੰਦਾ, ਜੋ ਸ਼ੁਭ ਕਰਮ ਜਾਗਦੇ ਹਨ ਉਹ ਭਰਮ ਵਿੱਚੋਂ ਆਪ ਹੀ ਕੱਢ ਦਿੰਦਾ। ਇਹ ਹੁਕਮ ਦੇ ਵਿੱਚ ਆ ਉਹਦੇ ਸਭ ਕੁਛ। ਸੱਚੇ ਮੇਰੇ ਸਾਹਿਬਾ ਸੱਚੀ ਤੇਰੀ ਵਡਿਆਈ। ਅਗਲਾ ਪਦ ਅਖੀਰਲਾ ਮਹਾਰਾਜ ਜੀ ਬੰਦ ਆਰੰਭ ਕਰਦੇ ਹਨ। ਉਹ ਮਹਾਰਾਜ ਜੀ ਕਹਿੰਦੇ ਸੱਚੇ ਮੇਰੇ ਸਾਹਿਬਾ ਸੱਚੀ ਤੇਰੀ ਵਡਿਆਈ ਹੈ, ਤੇਰੇ ਗੁਣ ਸੱਚੇ ਹਨ। ਉਹ ਸੱਚਾ ਸਾਹਿਬ ਹੈ ਮਾਲਕ, ਜਿਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਵਰਤਦਾ ਹੈ। ਮਹਾਰਾਜ ਜੀ ਉਹਦੀ ਵਡਿਆਈ ਕਰਦੇ ਹਨ। ਗੁਰੂ ਅਮਰਦਾਸ ਜੀ ਕਹਿੰਦੇ ਮੇਰੇ ਸਾਹਿਬਾ ਤੂੰ ਸੱਚਾ ਹੈ, ਤੇਰੀਆਂ ਵਡਿਆਈਆਂ ਮਹਾਰਾਜ ਜੀ ਕਹਿੰਦੇ ਕੌਤਕ ਸੱਚੇ ਹਨ। ਤੂੰ ਪਾਰ ਬ੍ਰਹਮ ਬੇਅੰਤ ਸੁਆਮੀ, ਤੇਰੀ ਕੁਦਰਤ ਕਹਿਨ ਨਾ ਜਾਈ। ਮਹਾਰਾਜ ਜੀ ਕਹਿੰਦੇ ਤੂੰ ਪਾਰ ਬ੍ਰਹਮ ਹੈ, ਬ੍ਰਹਮ ਦਾ ਸਰੂਪ ਹੈ, ਬੇਅੰਤ ਹੈ ਜਿਹਦਾ ਕੋਈ ਅੰਤ ਨਹੀਂ ਹੈ।
ਬੇਅੰਤਤਾ ਦਾ ਮਾਲਕ ਹੈ ਸੁਆਮੀ ਜੀ, ਉਹ ਤੇਰੀ ਕੁਦਰਤ ਕਵਨ ਕਹਿਨ ਨਾ ਜਾਈ। ਤੇ ਮਹਾਰਾਜ ਜੀ ਕਹਿੰਦੇ ਤੇਰੀਆਂ ਵਡਿਆਈਆਂ ਨੂੰ, ਕੁਦਰਤ ਨੂੰ, ਤੇ ਮਹਾਰਾਜ ਜੀ ਕਹਿੰਦੇ ਕਹਿਣ ਕਹਿ ਕਹਿ ਕੇ ਕੇ ਦੁਨੀਆ ਥੱਕ ਗਈ, ਮਹਾਰਾਜ ਤੇਰੀ ਬੇਅੰਤਤਾ ਨੂੰ ਨਹੀਂ ਸਮਝ ਪਾਏ। ਤੂੰ ਬੇਅੰਤ ਹੈ, ਪਾਰ ਬ੍ਰਹਮ ਹੈ, ਜਿਹਦਾ ਕੋਈ ਪਾਰਾਵਾਰ ਨਹੀਂ ਹੈ। ਤੇ ਮਹਾਰਾਜ ਜੀ ਕਹਿੰਦੇ ਤੇਰੀ ਅੜੀਆਂ ਵਡਿਆਈਆਂ ਧੰਨ ਹਨ। ਸੱਚੀ ਤੇਰੀ ਵਡਿਆਈ ਜਾਂ ਤੁਧ, ਸੱਚੀ ਤੇਰੀ ਵਡਿਆਈ ਜਾਂ ਕੋ ਮਨ ਵਸਾਈ, ਤੁਧ ਮਨ ਵਸਾਈ। ਮਹਾਰਾਜ ਜੀ ਕਹਿੰਦੇ ਤੇਰੀ ਵਡਿਆਈ ਸੱਚੀ ਹੈ, ਕਿਉਂਕਿ ਤੂੰ ਸੱਚ ਹੈ, ਅਟਲ ਹੈ। ਜਾਂ ਕੋ ਤੁਧ ਮਨ ਵਸਾਈ, ਜਿਨ੍ਹਾਂ ਦੇ ਮਨ ਤੇ ਤੂੰ ਵਸ ਗਿਆ। ਮਹਾਰਾਜ ਜੀ ਕਹਿੰਦੇ ਉਹ ਸੱਚੀ ਦੀਆਂ ਵਡਿਆਈਆਂ ਕਰਦੇ ਹਨ, ਜਿਨ੍ਹਾਂ ਦੇ ਮਨਾਂ ਤੇ ਉਹਦਾ ਵਾਸ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਸੱਚੀ ਤੇਰੀ ਵਡਿਆਈ ਜਾਂ ਕੋ ਤੁਧ ਮਨ ਵਸਾਈ, ਜਿਹਦੇ ਤੇ ਤੂੰ ਖੁਸ਼ ਹੋ ਜਾਂਦਾ ਹੈ, ਉਹਨਾਂ ਦੇ ਮਨਾਂ ਤੇ ਤੂੰ ਵਸ ਜਾਂਦਾ ਹੈ। ਨਾ ਸਦਾ ਤੇਰੇ ਗੁਣ ਗਾਵੇ, ਤੇਰੇ ਗੁਣ ਗਾਵੇ ਜਾਂ ਤੁਧ ਭਾਵੈ, ਸੱਚੇ ਸਿਉ ਚਿਤ ਲਾਵੈ। ਮਹਾਰਾਜ ਜੀ ਕਹਿੰਦੇ ਸਦਾ ਹੀ ਤੇਰੇ ਗੁਣ ਗਾਉਂਦੇ ਰਹੀਏ। ਹੇ ਮਾਲਕ ਜੀ, ਉਹ ਤੇਰੀਆਂ ਵਡਿਆਈਆਂ ਸੱਚੀਆਂ ਹਨ ਤੇ ਸੱਚੇ ਦੇ ਸਦਾ ਹੀ ਗੁਣਾਂ ਨੂੰ ਗਾਣਾ ਕਰੀਏ। ਤੇਰੇ ਗੁਣ ਗਾਵੇ ਜਾਂ ਤੁਧ ਭਾਵੈ, ਸੱਚੇ ਸਿਉ ਚਿਤ ਲਾਈ। ਮਹਾਰਾਜ ਜੀ ਕਹਿੰਦੇ ਤੇਰੇ ਗੁਣ ਗਾਉਂਦੇ ਰਹੀਏ ਤਾਂ ਕਿ ਤੈਨੂੰ ਭਾ ਜਾਈਏ, ਤੈਨੂੰ ਚੰਗੇ ਲੱਗੀਏ, ਕਿਉਂਕਿ ਤੇਰੇ ਗੁਣ ਗਾ ਕੇ ਤੈਨੂੰ ਚੰਗੇ ਲੱਗਾਂ। ਜੇ ਉਹਦੀ ਉਸਤਤ ਕਰਾਂਗੇ, ਉਹਦੇ ਗੁਣ ਗਾਵਾਂਗੇ, ਉਹਦੇ ਗੁਣਾਂ ਨੂੰ ਗ੍ਰਹਿਣ ਕਰਾਂਗੇ, ਉਹ ਪਰਮੇਸ਼ਰ ਨੂੰ ਚੰਗੇ ਲੱਗਾਂਗੇ। ਇੱਥੋਂ ਉਦਾਹਰਣ ਪੈਦਾ ਹੋ ਜਾਂਦੀ ਹੈ, ਸੰਸਾਰ ਵਿੱਚ ਮਾਂ ਪਿਓ ਹੈ ਸਾਡਾ, ਤੇ ਜੇ ਮਾਂ ਪਿਓ ਵੱਡਿਆਂ ਦਾ ਕਹਿਣਾ ਮੰਨਾਂਗੇ, ਉਹਨਾਂ ਦੇ ਗੁਣਾਂ ਨੂੰ ਧਾਰਨ ਕਰਾਂਗੇ, ਲੋਕ ਵੀ ਚੰਗਾ ਕਹਿੰਦੇ ਨੇ ਕਿ ਬੜਾ ਚੰਗਾ ਮਾਂ ਪਿਓ ਦਾ ਪੁੱਤਰ ਹੈ, ਚੰਗੇ ਬੱਚੇ ਹਨ ਜਿਹੜੇ ਮਾਂ ਪਿਓ ਦੀ ਸਿੱਖਿਆ ਨੂੰ ਧਾਰਨ ਕੀਤਾ, ਚੰਗੇ ਗੁਣ ਹਨ ਇਹਨਾਂ ਵਿੱਚ। ਇਸੇ ਤਰ੍ਹਾਂ ਹੀ ਪਰਮੇਸ਼ਰ ਹੈ, ਉਹ ਸਾਡਾ ਪਿਤਾ ਹੈ, ਮਾਤਾ ਹੈ। ਉਹਦੇ ਗੁਣਾਂ ਨੂੰ ਜਦੋਂ ਕੋਈ ਜਗਿਆਸੂ ਕੋਈ ਸਰੀਰ ਧਾਰਨ ਕਰਦਾ ਜ਼ਿੰਦਗੀ ਦੇ ਵਿੱਚ, ਤੇ ਫਿਰ ਬਾਪੂ ਮਾਲਕ ਨੂੰ, ਪ੍ਰਭੂ ਨੂੰ ਅਸੀਂ ਚੰਗੇ ਲੱਗਦੇ ਹਾਂ, ਉਹ ਖੁਸ਼ ਹੁੰਦਾ ਸਾਡੇ ਗੁਣਾਂ ਨੂੰ ਦੇਖ ਕੇ। ਤੇ ਮਹਾਰਾਜ ਜੀ ਕਹਿੰਦੇ ਉਹਦੇ ਗੁਣ ਜਦੋਂ ਆ ਜਾਂਦੇ ਹਨ ਸੱਚੇ, ਤੇ ਗੁਣ ਗਾ ਕੇ ਜਾਂ ਤੁਧ ਭਾਵਾਂ ਨੂੰ ਚੰਗੇ ਲੱਗਦੇ ਆ, ਸੱਚੇ ਸਿਉ ਚਿੱਤ ਲਾਵੇ। ਮਹਾਰਾਜ ਜੀ ਕਹਿੰਦੇ ਸੱਚੇ ਨਾਲ ਚਿੱਤ ਜੋੜੀਏ, ਜਿਸ ਨੂੰ ਤੂੰ ਮੇਲ ਲਹੇ ਸੋ ਗੁਰਮੁਖ ਰਹੇ ਸਮਾਈ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਤੂੰ ਆਪਣੇ ਵਿੱਚ ਇੱਕ ਕਰ ਲੈਂਦਾ, ਆਪਣੇ ਨਾਲ ਮੇਲ ਲੈਂਦਾ, ਸੋ ਗੁਰਮੁਖ ਰਹੇ ਸਮਾਈ, ਉਹ ਤੁਹਾਡੇ ਵਿੱਚ ਸਮਾ ਜਾਂਦੇ ਹਨ। ਇਉਂ ਕਹੈ ਨਾਨਕ ਸੱਚੇ ਮੇਰੇ ਸਾਹਿਬਾ, ਸੱਚੀ ਤੇਰੀ ਵਡਿਆਈ। ਤੇ ਮਹਾਰਾਜ ਜੀ ਕਹਿੰਦੇ ਉਹ ਕਹੇ ਨਾਨਕ ਮੈਂ ਕਹਿਣਾ ਕਰਦਾ ਹਾਂ, ਸੱਚੇ ਮੇਰੇ ਸਾਹਿਬਾ, ਹੇ ਮੇਰੇ ਸਾਹਿਬ ਜੀਓ, ਮਾਲਕ ਜੀਓ, ਮੈਂ ਕਹਿਣਾ ਕਰਦਾ, ਮੈਂ ਤੇਰੀਆਂ ਵਡਿਆਈਆਂ, ਤੇਰੇ ਗੁਣ ਸੱਚੇ ਹਨ। ਤੂੰ ਧੰਨ ਧੰਨ ਹੈ, ਤੂੰ ਧੰਨਤਾ ਯੋਗ ਹੈ, ਕਿਉਂਕਿ ਤੇਰੇ ਵਿੱਚ ਸਾਰੇ ਗੁਣ ਚੰਗੇ ਹਨ। ਔਗਣਾਂ ਨੂੰ ਨਾਸ ਕਰਨ ਵਾਲਾ ਹੈ, ਸ਼ੁਭ ਗੁਣ ਹਿਰਦੇ ਵਿੱਚ ਪੈਦਾ ਕਰਨ ਵਾਲਾ। ਇਸ ਕਰਕੇ ਮੈਂ ਵਾਰ-ਵਾਰ ਤੈਨੂੰ ਦ੍ਰਿੜ ਕਰਦਾ ਹਾਂ, ਤੇਰੀਆਂ ਵਡਿਆਈਆਂ ਕਰਨਾ ਕਰਦਾ ਹਾਂ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਭਾਈ ਇਹ ਬੰਦ ਸੰਪੂਰਨ ਹੁੰਦਾ ਹੈ। ਸ਼ੰਤ ਅੱਗੇ ਅਗਲਾ ਸ਼ੰਤ ਮਹਾਰਾਜ ਜੀ ਆਰੰਭ ਕਰਨਗੇ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।